ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਹਾਏ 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 ਹਾਏ, ਹਾਏ ਹਾਏ। ਹਮਾਰੀ ਮੰਗ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ, ਹਮਾਰੀ ਮੰਗ ਪੂਰੀ ਕਰੋ, ਪੂਰੀ ਕਰੋ। ਮਜ਼ਦੂਰੋਂ ਕਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹਮਾਰੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਭਰਾਤਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ, Punjab ਸਰਕਾਰ ਮੁਰਦਾਬਾਦ, ਕਾਲੇ ਕਾਨੂੰਨ ਰੱਦ ਕਰੋ। ਧੰਨਵਾਦ ਜੀ, ਧੰਨਵਾਦ। ਕਿਉਂਕਿ ਟਾਈਮ ਦੇ
ਦੀ ਮੂੰਹ ਬੋਲਦੀ ਤਸਵੀਰ ਬਠਿੰਡੇ ਦੇ ਥਰਮਲ ਪਲਾਂਟ ਦੀ ਬੁੱਕਲ 'ਚ ਬੈਠੇ ਹੋਏ ਮਜ਼ਦੂਰ, ਕਿਸਾਨ ਤੇ ਮੁਲਾਜ਼ਮ ਸਾਥੀ ਭੈਣੋ ਤੇ ਭਰਾਵੋ, ਅੱਜ ਅਸੀਂ ਕੇਂਦਰ ਦੀਆਂ ਸਮੁੱਚੀਆਂ
ਸਾਡੇ ਦੇਸ਼ ਦੇ ਹਾਕਮਾਂ ਦੀ ਨੀਤ ਤੇ ਨੀਤੀ ਕੀ ਆ? ਇਹਨਾਂ ਦੀ ਨੀਤ ਆ ਬਈ ਆਮ ਲੋਕਾਂ ਤੋਂ ਖੋਹ ਕੇ ਕਾਰਪੋਰੇਟਾਂ ਦੇ ਘਰਾਣਿਆਂ ਦੇ ਸਭ ਕੁਝ ਹਵਾਲੇ ਕੀਤਾ ਜਾਵੇ ਤੇ ਅਸੀਂ ਗੱਡੀਆਂ ਦਾ ਆਨੰਦ ਮਾਣਦੇ ਰਹੀਏ। ਇਹਨਾਂ ਦੀ ਨੀਤ ਆ।
ਹਾਂਜੀ ਪ੍ਰਧਾਨ ਜੀ, ਅੱਜ ਬੰਦ ਦਾ ਕਿਹੋ ਜਿਹਾ ਹੁੰਗਾਰਾ ਰਿਹਾ ਮਿਲ?
ਅੱਜ ਭਾਰਤ ਬੰਦ ਨੂੰ ਪੂਰਨ ਸਮਰਥਨ ਆ ਜਿਹੜਾ ਉਹ ਹਰ ਇੱਕ ਵਰਗ ਦਾ ਪੂਰਨ ਸਮਰਥਨ ਰਿਹਾ। ਹਰ ਇੱਕ ਵਰਗ ਨੇ ਦਿਲੋਂ ਸਹਿਯੋਗ ਦਿੱਤਾ। ਅੱਜ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਇੱਕ ਪਾਸੇ ਸਮੁੱਚਾ ਦੇਸ਼ ਹੈ ਤੇ ਇੱਕ ਪਾਸੇ ਦੇਸ਼ ਵਿਰੋਧੀ ਫਿਰਕਾ ਪ੍ਰਸਤੀ ਤਾਕਤਾਂ ਹੈ। ਸਮੁੱਚਾ ਦੇਸ਼ ਅੱਜ ਉਸ ਫਿਰਕਾ ਪ੍ਰਸਤੀ ਦੀ ਅੱਗ ਤੋਂ ਬਚਣਾ ਚਾਹੁੰਦਾ, ਜਦੋਂ ਕਿ ਕੇਂਦਰ ਸਰਕਾਰ ਫਿਰਕਾ ਪ੍ਰਸਤੀ ਨੀਤੀਆਂ ਤੇ ਕਾਰਪੋਰੇਟ ਨੀਤੀਆਂ ਰਾਹੀਂ ਇਸ ਦੇਸ਼ ਨੂੰ ਤੋੜਨਾ ਚਾਹੁੰਦੀ ਹੈ ਔਰ ਕਾਰਪੋਰੇਟ ਨੀਤੀਆਂ ਰਾਹੀਂ ਇੱਥੋਂ ਦੇ ਹਰ ਵਰਗ, ਮਜ਼ਦੂਰ, ਕਿਸਾਨ, ਮੁਲਾਜ਼ਮ ਨੂੰ ਜਿਹੜਾ ਉਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ ਔਰ ਉਹਨਾਂ ਦਾ ਲਗਾਤਾਰ ਜਿਹੜਾ ਉਹ ਆਰਥਿਕ ਪੱਧਰ ਡਿੱਗ ਰਿਹਾ। ਇਸ ਗੱਲ ਨੂੰ ਹੀ ਸਮਝਦੇ ਹੋਏ ਅੱਜ ਸਮੁੱਚਾ ਵਰਗ, ਚਾਹੇ ਉਹ ਦੁਕਾਨਦਾਰ ਹੈ, ਚਾਹੇ ਵਪਾਰੀ ਹੈ, ਚਾਹੇ ਉਹ ਕੋਈ ਟ੍ਰੇਡ ਯੂਨੀਅਨ ਹੈ, ਚਾਹੇ ਕੋਈ ਪੈਨਸ਼ਨਰ ਮੁਲਾਜ਼ਮ ਹੈ, ਚਾਹੇ ਮਜ਼ਦੂਰ ਹੈ ਤੇ ਚਾਹੇ ਉਹ ਕਿਸਾਨ ਹੈ, ਹਰ ਵਰਗ ਨੇ ਅੱਜ ਦੇ ਭਾਰਤ ਬੰਦ ਦੇ ਸੱਦੇ ਨੂੰ ਜਿਹੜਾ ਪੂਰਨ ਸਮਰਥਨ ਦਿੱਤਾ। ਇਸੇ ਕਰਕੇ ਹੀ ਬਿਨਾਂ ਕਹਿਣ ਦੇ ਹੀ ਜਿਹੜੇ ਸ਼ਹਿਰ ਹੈ ਉਹ ਸਾਰੇ ਸ਼ਹਿਰ ਬੰਦ ਰਹੇ ਤੇ ਹਰ ਇੱਕ ਜਥੇਬੰਦੀ ਨੇ, ਹਰ ਇੱਕ ਮੋਰਚੇ ਨੇ ਅੱਜ ਇਸ ਭਾਰਤ ਬੰਦ ਦੇ ਵਿੱਚ ਜਿਹੜਾ ਵੱਧ ਚੜ੍ਹ ਕੇ ਯੋਗਦਾਨ ਪਾਇਆ ਤੇ ਇਸ ਤਰ੍ਹਾਂ ਲੱਗ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਇਸ ਲੜਾਈ ਲੜਨ ਲਈ ਲਗਾਤਾਰ ਤਿਆਰ ਹੋ ਰਿਹਾ ਤੇ ਇਹਨਾਂ ਜਿਹੜੀਆਂ ਫਿਰਕੂ ਤਾਕਤਾਂ ਤੇ ਕਾਰਪੋਰੇਟ ਘਰਾਣਿਆਂ ਦਾ ਗੱਠਜੋੜ ਹੈ, ਇਹਨਾਂ ਨੂੰ ਭਾਜ ਜ਼ਰੂਰ ਭਾਰਤ ਦੇ ਲੋਕ ਦੇਣਗੇ। ਧੰਨਵਾਦ।
ਸਮੁੱਚੇ ਦੇਸ਼ ਦੀਆਂ ਕੇਂਦਰੀ ਟ੍ਰੇਡ ਯੂਨੀਅਨਾਂ ਵੱਲੋਂ 16 ਫਰਵਰੀ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ ਔਰ ਐਸਕੇਐਮ ਵੱਲੋਂ ਪੇਂਡੂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਜਿਸ ਦੀ ਕੜੀ ਦੇ ਤਹਿਤ ਅੱਜ 16 ਫਰਵਰੀ ਨੂੰ ਬਠਿੰਡਾ ਦੇ ਕਨ੍ਹਈਆ ਚੌਂਕ ਦੇ ਵਿੱਚ ਇਸ ਬੰਦ ਦਾ ਸੱਦਾ ਦਿੰਦੇ ਹੋਏ ਇੱਕ ਜਾਮ 12 ਤੋਂ 4 ਵਜੇ ਤੱਕ ਲਗਾਇਆ ਗਿਆ। ਇਹਦੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਇਸ ਭਾਰਤ ਬੰਦ ਦਾ ਮਕਸਦ ਇਹ ਸੀ ਕਿ 1991 ਤੋਂ ਬਾਅਦ ਜਨਤਕ ਅਦਾਰਿਆਂ ਨੂੰ ਵੇਚ ਕੇ ਨਿੱਜੀ ਹੱਥਾਂ ਦੇ ਵਿੱਚ ਸੌਂਪਿਆ ਜਾ ਰਿਹਾ। ਇਸੇ ਤਰ੍ਹਾਂ ਰੁਜ਼ਗਾਰ ਜਿਹੜਾ ਉਹਦੇ ਉੱਤੇ ਠੇਸ ਪਹੁੰਚਾਈ ਜਾ ਰਹੀ ਹੈ। ਜਿਹੜਾ ਰੁਜ਼ਗਾਰ ਆ ਉਹਨੂੰ ਲੰਗੜਾ ਲੂਲਾ ਰੁਜ਼ਗਾਰ ਸਾਡੇ ਨੌਜਵਾਨਾਂ ਨੂੰ ਦਿੱਤਾ ਜਾ ਰਿਹਾ ਹੈ। ਕੰਟਰੈਕਚੁਅਲ ਨੀਤੀ, ਠੇਕੇਦਾਰੀ ਸਿਸਟਮ ਇਸ ਨੂੰ ਡਿਵੈਲਪ ਕੀਤਾ ਜਾ ਰਿਹਾ ਹੈ ਔਰ ਸਰਕਾਰ ਵੱਲੋਂ ਲਗਾਤਾਰ।